ਸੋ ਸਰਦੂਲ ਤੇ ਨੂਰੀ ਇਕੱਠਿਆਂ ਨੇ ਗਾਉਣਾ। ਫਿਰ ਇਹਨਾਂ ਦਾ ਵਿਆਹ ਫਿਕਸ ਹੋ ਗਿਆ। ਵਿਆਹ ਫਿਕਸ ਹੋਇਆ ਤਾਂ ਫਿਰ ਨੂਰੀ ਦੇ ਘਰ ਦੇ ਮੰਨਣ ਨਾ।
ਹੂੰ।
ਨੂਰੀ ਕਹਿੰਦੀ ਭੈਣ ਜੀ ਮੰਨਦੇ ਨਹੀਂ ਕੋਈ, ਇਹਨਾਂ ਦਾ ਮੇਰਾ ਖਿਆਲ ਮੁਹੰਮਡਨ ਦਾ ਵੀ ਕੋਈ ਅੱਡੋ ਅੱਡ ਹੁੰਦਾ ਸਿਸਟਮ, ਉਹ ਮੈਨੂੰ ਨਹੀਂ ਪਤਾ ਕੀ ਹੁੰਦਾ, ਜਾਣੀ ਉਹ ਹੋਰ ਤਰ੍ਹਾਂ ਦੇ ਸੀਗੇ, ਉਹ ਹੋਰ ਤਰ੍ਹਾਂ ਦਾ ਵਿੱਚ।
ਅੱਛਾ ਜੀ। ਅੱਛਾ।
ਖੈਰ ਐ ਨਹੀਂ ਵੀ ਧੱਕੇ ਨਾਲ ਵਿਆਹ ਹੋ ਗਿਆ। ਫਿਰ ਸਰਦੂਲ ਕਹਿੰਦਾ ਭੈਣ ਜੀ ਆਪਾਂ ਵਿਆਹ ਇਹੋ ਜਿਹਾ ਕਰਨਾ, ਮੈਂ ਜਹਾਜ਼ 'ਚ ਜਾਊਗੀ ਬਰਾਤ ਸਕੀਮਾਂ। ਮੈਂ ਕਿਹਾ ਰੁੜ ਗਿਆ, ਜਹਾਜ਼ 'ਚ ਕਿੱਥੋਂ ਲੈ ਜਾਏਗਾ, ਤੁਹਾਡਾ ਘਰ ਤਾਂ ਨੇੜੇ ਨੇੜੇ ਨੇ, ਜਹਾਜ਼ 'ਚ ਤਾਂ ਨਹੀਂ ਜਾਣੀ ਬਰਾਤ, ਹੈ ਨਾ।
ਅੱਛਾ। ਹਾਂ ਹਾਂ।
ਕਹਿੰਦਾ ਅੱਛਾ ਚਲੋ। ਸਕੀਮ ਇਹ ਸੀ ਸਰਦੂਲ ਦੀ ਵੀ ਮੈਂ ਨਾ ਹੈਲੀਕਾਪਟਰ 'ਚ ਬਰਾਤ ਲੈ ਕੇ ਜਾਊਂ, ਵੀ ਕਿਉਂਕਿ ਨੂਰੀ ਕੇ ਘੱਟ ਮੰਨਦੇ ਸੀ ਨਾ ਵਿਆਹ ਵਾਸਤੇ, ਮੰਨਦੇ ਨਹੀਂ ਸੀ, ਵੀ ਮੈਂ ਦਿਖਾਊਂਗਾ ਕਹਿੰਦਾ ਹਾਂ।
ਅੱਛਾ ਜੀ। ਵੀ ਦਿਖਾਉਣਾ ਵੀ ਮੁੰਡੇ ਕੋਲ ਪੈਸੇ ਹੈਗੇ ਨੇ। ਹਾਂ, ਵੀ ਕੁੜੀ ਤੁਹਾਡੀ ਭੁੱਖੀ ਨਹੀਂ ਮਰਦੀ।
ਫਿਰ ਮੈਂ ਕਹਿਣੀ ਉਹਨੇ ਵਿਆਹ ਕੀਤਾ ਕੋਈ ਸਰਦੂਲ ਲਈ, ਓ ਹੋ ਹੋ, 91 92 ਦੀ ਗੱਲ।
ਹੂੰ। ਅੱਛਾ। ਅੱਛਾ।
ਮਤਲਬ ਤੁਹਾਨੂੰ ਐਂ ਲੱਗਦਾ ਸੀ ਵੀ ਮੇਲਾ ਲੱਗ ਗਿਆ, ਹਰ ਥਾਂ 'ਤੇ ਹਲਵਾਈ ਬੈਠਿਆ ਮਾਰ, ਉਸ ਬੰਦੇ ਨੇ ਕੋਈ ਕਸਰ ਛੱਡੀ ਨਹੀਂ ਆਸ਼ਿਕ। ਉਹ ਉਸ ਤੋਂ ਪਹਿਲਾਂ ਮੈਂ ਉਹੋ ਜਿਹਾ ਵਿਆਹ ਕਲਾਕਾਰਾਂ ਦਾ ਨਹੀਂ ਦੇਖਿਆ।
ਅੱਛਾ ਜੀ।
ਨੂਰੀ ਬੈਠੀ ਸਟੇਜ 'ਤੇ, ਫਿਰ ਮੈਂ ਪੰਜਾਬਣ ਉਹਦੇ ਲਈ ਨੂਰੀ ਲਈ ਬਣਾ ਕੇ ਲਗਾਈ ਪੰਜਾਬਣ। ਵਿਆਹ ਤੋਂ ਬਾਅਦ ਵੀ ਉਹਨਾਂ ਨੇ ਇੰਨੇ ਪ੍ਰੋਗਰਾਮ ਕੀਤੇ ਮੇਰੇ, ਇੰਨੀ ਕੁ ਸਾਂਝ ਹੈ ਨੂਰੀ ਨਾਲ ਮੇਰੀ, ਤੁਸੀਂ ਪੁੱਛ ਕੇ ਦੇਖਿਓ। ਨੂਰੀ ਮੇਰਾ ਖਿਆਲ ਉਹ ਗੱਲਾਂ ਸਰਦੂਲ ਨਾਲ ਵੀ ਨਹੀਂ ਕਰਦੀ ਸੀ ਜਿਹੜੀ ਮੇਰੇ ਨਾਲ ਹੁਣ ਵੀ ਕਰਦੀ। ਅਸੀਂ ਥੋੜ੍ਹੇ ਦਿਨ ਪਹਿਲਾਂ ਵੀ ਵੀ ਵਰ ਟੂਗੇਦਰ, ਦਿਲ ਦੀਆਂ ਗੱਲਾਂ ਫਰੋਲਣੀਆਂ, ਸਾਂਝ।
ਹੂੰ।
ਭੈਣ ਜੀ ਹੁਣ ਮੈਂ ਕੀ ਕਰਾਂ, ਤੁਸੀਂ ਨੂਰੀ ਨੂੰ ਪੁੱਛੋ ਵੀ ਸੁੱਖੀ ਬਰਾੜ ਕਿਹੋ ਜਿਹੀ, ਉਹ ਦੱਸ ਦੂ ਤੁਹਾਨੂੰ ਬੈਟਰ। ਹੁਣ ਵੀ ਬੱਚਿਆਂ ਨਾਲ ਮੈਨੂੰ ਮਿਲੀ ਹੈ ਥੋੜ੍ਹੇ ਦਿਨ, ਹੁਣ ਉਹਦੇ ਬੱਚਿਆਂ ਨੂੰ ਤੁਸੀਂ ਦੇਖ ਲਿਓ, ਪ੍ਰਮੋਟ ਕਰੂੰਗੀ ਮੈਂ।
ਹੂੰ।
ਮੈਂ ਉਹਦੇ ਨਾਲ ਵਾਅਦਾ ਕੀਤਾ ਵੀ ਮੈਂ ਇਹ ਮੇਰੇ ਬੱਚੇ ਆ।